ਫੁੱਟ ਸਵਾ ਫੁੱਟ ਨਹੀਂ ਹਜੇ ਫਸਲ ਦਾ ਨੁਕਸਾਨ ਤਾਂ ਪੂਰਾ ਇਹ ਜਹਾਜ਼ ਕੀੜੇ ਖਾਂਦੇ ਐ ਹੈ ਹੈ। ਹਾਂਜੀ ਦੋਸਤੋ, ਹੁਣ ਤਾਂ ਤੁਹਾਨੂੰ ਸਾਰੇ ਦੋਸਤਾਂ ਨੂੰ ਪਤਾ ਹੀ ਚੱਲ ਗਿਆ ਹੋਊਗਾ ਕਿ ਅੱਗੇ ਨੂੰ ਘੱਗਰ ਘੱਟੋ ਘੱਟ ਫੁੱਟ ਸਵਾ ਫੁੱਟ ਜਾਂ ਕਿਤੇ ਕਿਤੇ ਡੇਢ ਫੁੱਟ ਦੇ ਉੱਚੇ ਨੀਵੇਂ ਥਾਵਾਂ ਦੇ ਕਾਰਨ ਵੀ ਇੰਨੇ ਕੁ ਲਗਭਗ ਇਹ ਸਵਾ ਫੁੱਟ ਤੋਂ ਵਾਂਗੂ ਇਹ ਉੱਤਰ ਗਈ ਹੈ ਨਾਲੀ। ਚੱਲ ਇੱਕ ਰਾਹਤ ਵਾਲੀ ਖਬਰ ਹੀ ਆ ਇਹ। ਤੇ ਆਹ ਬਾਣ ਕਿਹੜੇ ਤੁਸੀਂ ਦੇਖੇ ਨੇ, ਆਦੇ ਆਦੇ ਡੁੱਬ ਗਏ ਯਾਰ, ਸੋਲਰ ਵਿੱਚ ਡੁੱਬ ਗਿਆ। ਆਹ ਦੇਖੋ ਕਿੰਨੇ ਭਾਈ ਆਹ ਮੋਟਰਾਂ ਸੀਗੀਆਂ ਕਿੰਨੀਆਂ, ਉਹ ਰੇਲਵੇ ਲਾਈਨ ਆ ਗਈ ਇੱਧਰ, ਕਿੰਨੇ ਟਰਾਂਸਫਾਰਮ ਮੋਟਰਾਂ ਖੇਤ ਆ। ਆਹ ਦੇਖੋ ਪਾਣੀ ਦਾ ਖੈਰ ਉਨਾ ਹੀ ਹਜੇ ਫਸਲ ਦਾ ਨੁਕਸਾਨ ਤਾਂ ਪੂਰਾ ਇਹ ਕਰ ਹੀ ਗਿਆ। ਤੇ ਹੁਣ ਤੁਹਾਨੂੰ ਜਗ੍ਹਾ ਤੁਸੀਂ ਦੇਖੋ ਕਿਹੜੀ ਜਗ੍ਹਾ 'ਚ ਖੜੇ ਆਪਾਂ ਖੜੇ ਆ ਭਾਈ, ਇਹ ਸਰਸੇ ਘੱਗਰ ਨਾਲੀ ਦਾ ਮੇਨ ਪੁਲ ਹੈ ਇਹ। ਇਹ ਅੱਜ ਪਾਣੀ ਉਤਰ ਗਿਆ ਖਾਰਾ, ਰਾਹਤ ਵਾਲੀ ਗੱਲ ਹੈ, ਰਾਹਤ ਵਾਲੀ ਗੱਲਬਾਤ ਹੈਗੀ ਹੈ, ਪਰ ਨੁਕਸਾਨ ਫਸਲਾਂ ਦਾ ਸਾਰਾ ਹੋ ਹੀ ਚੁੱਕਿਆ ਹੈਗਾ। ਹੁਣ ਆਹ ਛੱਪੜ ਵਾਂਗੂ ਖੜਾ ਹੈ, ਕੀ ਪਤਾ ਇਹ ਕਿੱਦੇ ਸੁੱਕੂਗਾ ਕਿੱਦੇ ਬੈਠੂਗਾ। ਤੇ ਬਾਕੀ ਝੋਨਾ ਤਾਂ ਥੱਲੋਂ ਗਲ ਗਿਆ ਹੋਊਗਾ, ਮੁਸਕ ਗਿਆ ਹੋਊਗਾ, ਤੇ ਮੋਟਰਾਂ ਵੀ ਵੀਰਾਂ ਦੀਆਂ ਹੋ ਸਕਦਾ ਹੈ ਖਰਾਬ ਹੋ ਗਈਆਂ ਹੋਣਗੀਆਂ। ਸਰਸਾ ਮੇਨ ਪੁਲ ਘੱਗਰ ਨਾਲੀ ਤੇ ਹਜੇ ਊਂ ਪਾਣੀ ਦੀ ਰਫ਼ਤਾਰ ਤਾਂ ਤੇਜ਼ ਹੀ ਚੱਲੀ ਜਾਂਦੀ ਹੈ ਖਰਾ, ਪਰ ਅੱਗੇ ਨੂੰ ਰਾਹਤ ਦੀ ਗੱਲ ਆ ਵੀ ਉੱਤਰ ਗਿਆ ਪਾਣੀ ਖਰਾ ਅੱਜ ਦੀ ਤਰੀਕ ਦੇ ਵਿੱਚ ਇਹ। ਇੱਕ ਗੱਲ ਹੋਰ ਦੋਸਤੋ, ਇਹ ਅੱਜ ਤੁਹਾਨੂੰ ਨਾਲੀ ਦੇ ਨਾਲ ਤਾਂ ਥੋੜਾ ਸ਼ਾਰਟ ਤਾਂ ਦਿਖਾਤਾ ਅਸੀਂ, ਸਾਡਾ ਮੇਨ ਤਾਂ ਅੱਜ ਅਨਾਜ ਮੰਡੀ ਦੇ ਵਿੱਚ ਅੱਜ ਲੱਗਿਆ ਹੋਇਆ ਲਾਸਟ ਦਿਨ ਅੱਜ ਉਹਦਾ, ਤੇ ਉਹ ਸੀਗਾ। ਚੱਲ ਮੈਂ ਕਿਹਾ ਦੋਸਤਾਂ ਨੂੰ, ਮਿੱਤਰਾਂ ਨੂੰ, ਵੀਰਾਂ ਨੂੰ ਵੀ ਆ ਥੋੜਾ ਜਿਹਾ ਇੱਥੇ ਉਹਨਾਂ ਨੂੰ ਸ਼ਾਰਟ ਆਪਾਂ ਦਿਖਾ ਜਾਂਦੇ ਹੈਗੇ ਵੀ ਘੱਗਰ ਦੇ ਅੱਜ ਦੇ ਤਾਜ਼ਾ ਹਾਲਾਤ ਆ ਹੈ ਨੇ, ਕਿਹੜੇ ਤਾਜ਼ਾ ਹਾਲਾਤ ਹੈ ਉਹ ਆਹ ਹੈ ਭਾਈ ਅੱਜ ਦੇ। ਤੇ ਬਾਕੀ ਅਸੀਂ ਤੁਹਾਨੂੰ ਇਹ ਕਿਸਾਨ ਮੇਲੇ ਦੇ ਹੀ ਬਲੌਗ ਦਿਖਾਵਾਂਗੇ ਜ਼ਿਆਦੇ, ਤੇ ਪਾਣੀ ਦੀ ਵਿੱਚੇ ਮੈਂ ਕਿਹਾ ਅਪਡੇਟ ਦੇ ਦਿੰਦੇ ਇੰਨੀ ਕੁ। ਹੂੰ ਆਹ ਫਿਰਦੇ ਆ ਜਹਾਜ਼ ਕੀੜੇ ਖਾਂਦੇ ਐ ਹੈ ਹੈ, ਤੇਜ਼ ਹੀ ਬੜੀ ਆਊ।